ਹਾਂਜੀ ਦੋਸਤੋ, Sat Shri Akal ji. ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦਾ ਮੈਂ ਆਪਣੇ YouTube channel ਦੇ ਵਿੱਚ। ਯਾਤਰਾ ਆਪਣੀ ਚੱਲੀ ਜਾ ਰਹੀ ਹੈ। ਲਖਨਊ ਆਪਾਂ ਕ੍ਰਾਸ ਕਰ ਲਿਆ ਤੇ ਹੁਣ ਚੜ ਗਏ ਆ ਫਾਈਨਲੀ ਪੂਰਵਾਂਚਲ ਐਕਸਪ੍ਰੈਸ ਵੇ ਦੇ ਉੱਪਰ। ਸਮਾਂ ਜਿਹੜਾ ਉਹ ਦੁਪਹਿਰ ਦੇ ਦੋ ਵੱਜ ਕੇ ਤੀਹ ਮਿੰਟ ਹੋ ਚੁੱਕੇ ਨੇ। ਗੱਡੀ ਟੋਟਲ ਆਪਣੀ ਚੱਲ ਚੁੱਕੀ ਆ ਉਨੱਤੀ ਹਜ਼ਾਰ ਛੇ ਸੌ ਚੁਰਾਨਵੇਂ ਕਿਲੋਮੀਟਰ। ਜੇ ਆਪਾਂ ਇਸ ਨੂੰ ਟ੍ਰਿਪ ਤੇ ਲੈ ਕੇ ਜਾਂਦੇ ਆ ਤੇ ਹੁਣ ਤੱਕ ਗੱਡੀ ਗਿਆਰਾਂ ਸੌ ਸਤਾਸੀ ਕਿਲੋਮੀਟਰ ਚੱਲ ਚੁੱਕੀ ਆ ਬਟਾਲਾ ਤੋਂ ਪਟਨਾ ਸਾਹਿਬ ਦੀ ਯਾਤਰਾ ਲਈ। ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਹਾਂ ਯਾਤਰਾ ਦੇ ਵਿੱਚ ਅੱਗੇ। ਇਹ ਹੈ ਪੂਰਵਾਂਚਲ ਐਕਸਪ੍ਰੈਸ ਵੇ ਤੇ ਪਟਨਾ ਸਾਹਿਬ ਦੀ ਦੂਰੀ ਜਿਹੜੀ ਆ ਉਹ ਰਹਿ ਗਈ ਇੱਥੋਂ ਪੰਜ ਸੌ ਤੇ ਅੱਠ ਕਿਲੋਮੀਟਰ ਦਿਖਾ ਰਿਹਾ ਮੈਪ। ਸਮਾਂ ਅੱਠ ਘੰਟੇ ਤੇ ਰਾਤ ਨੂੰ ਸਾਢੇ ਦਸ ਵਜੇ ਦੇ ਆਸ-ਪਾਸ ਗਿਆਰਾਂ ਵਜੇ ਦੇ ਪਹੁੰਚਾਂਗੇ। ਚਲੋ ਚੱਲਦੇ ਹਾਂ ਦੋਸਤੋ, ਕਰਦੇ ਹਾਂ ਗੱਲਾਂ ਬਾਤਾਂ ਵਲੌਗ ਦੇ ਵਿੱਚ। ਟੈਂਕੀ ਕਰਵਾ ਲਈ ਆ ਫਿਰ ਤੋਂ ਫੁੱਲ, ਲਗਭਗ ਇੱਕੀ ਸੌ ਦਾ ਪੈਟਰੋਲ ਆ ਗਿਆ। ਇਸ ਵਾਰ ਨਾਰਮਲ ਮਿਲਿਆ ਨਹੀਂ, ਐਕਸ ਸੁਪਰ ਮਿਲਿਆ X ninety five, X P ninety five. ਇਹ ਹੈਗਾ ਪੂਰਵਾਂਚਲ ਐਕਸਪ੍ਰੈਸ ਵੇ। ਇਹ ਆ ਪੂਰਵਾਂਚਲ ਐਕਸਪ੍ਰੈਸ ਵੇ, ਕਾਫੀ ਵਧੀਆ ਸਾਫ ਸੁਥਰਾ ਐਕਸਪ੍ਰੈਸ ਵੇ ਆ। ਤੇ ਅੱਜ ਸਾਡੀ ਯਾਤਰਾ ਦਾ ਤੀਸਰਾ ਦਿਨ ਹੈ। ਪਹਿਲੇ ਦਿਨ ਗੱਡੀ ਚੱਲੀ ਸੀ ਤਕਰੀਬਨ ਢਾਈ ਸੌ ਕਿਲੋਮੀਟਰ। ਢਾਈ ਸੌ ਕਿਲੋਮੀਟਰ ਆਏ ਸੀ ਰੋਪੜ ਦੇ ਕੋਲ ਨੂਰਪੁਰ ਬੇਦੀ ਇੱਕ ਇਵੈਂਟ ਅਟੈਂਡ ਕਰਨ ਵਾਸਤੇ। ਫੰਕਸ਼ਨ ਅਟੈਂਡ ਕਰਕੇ ਕੱਲ੍ਹ ਚਾਰ ਵਜੇ ਚੱਲ ਕੇ ਅਠਾਈ ਮਾਰਚ ਨੂੰ ਰਾਤ ਇੱਕ ਵੱਜ ਕੇ ਤੀਹ ਮਿੰਟ 'ਤੇ ਪਹੁੰਚ ਗਏ ਸੀ ਗੁਰਦੁਆਰਾ ਗੁਰੂ ਕਾ ਤਾਲ ਆਗਰਾ। ਅੱਜ ਸਵੇਰੇ ਨੌ ਵਜੇ ਚੱਲੇ ਹਾਂ ਤੇ ਸਵਾ ਤਿੰਨ ਹੋ ਗਏ ਨੇ।
ਅਜੇ ਪੂਰਵਾਂਚਲ ਐਕਸਪ੍ਰੈਸ ਵੇ ਤੇ ਜਾ ਰਹੇ ਹਾਂ, ਲਗਭਗ ਢਾਈ ਸੌ ਕਿਲੋਮੀਟਰ ਤੋਂ ਉੱਪਰ ਐਕਸਪ੍ਰੈਸ ਵੇ ਪਿਆ ਆ। ਐਕਸਪ੍ਰੈਸ ਵੇ ਦਾ ਪਹਿਲਾਂ ਵੀ ਮੈਂ ਦੱਸਿਆ ਕਿ ਫਾਇਦਾ ਬਹੁਤ ਹੈ ਕਿ ਰਸਤੇ ਵਗੈਰਾ ਸਾਰੇ ਸਾਫ਼ ਸੁਥਰੇ ਨੇ, ਕੋਈ ਜਾਨਵਰ, ਕੋਈ ਕਿਸੇ ਤਰ੍ਹਾਂ ਦੀ ਹਿਚਕਿਚ ਨਹੀਂ ਆ, ਵਧੀਆ ਸਫ਼ਰ ਨਿਕਲ ਜਾਂਦਾ। ਪਰ ਦਿੱਕਤ ਸਾਰਿਆਂ ਤੋਂ ਵੱਡੀ ਆਉਂਦੀ ਆ, ਇੱਕ ਤਾਂ ਕੋਈ ਰੈਸਟ ਰੂਮ ਨਹੀਂ ਛੇਤੀ ਕੀਤਾ ਮਿਲਦਾ ਤੇ ਨਾ ਹੀ ਕੋਈ ਫੈਸਿਲਿਟੀ ਉਪਲਬਧ ਹੈ ਕਿ ਪੈਟਰੋਲ ਵਗੈਰਾ, ਤੇਲ ਵਗੈਰਾ ਪਾਉਣਾ ਗੱਡੀ ਦੇ ਵਿੱਚ, ਤੇ ਉਹ ਨਹੀਂ ਜਲਦੀ ਕੀਤਾ ਮਿਲਦਾ, ਤੇ ਨਾ ਹੀ ਕੁਛ ਖਾਣ ਪੀਣ ਨੂੰ, ਨਾ ਹੀ ਰੁਕਣ ਵਾਸਤੇ ਕੋਈ ਜਗ੍ਹਾ ਆ ਵਧੀਆ ਬਣਾਈ ਗਈ। ਬਾਕੀ ਬੱਚਾ ਪਾਰਟੀ ਸਾਡੀ ਪਿੱਛੇ ਕਰ ਰਹੀ ਆ ਰੈਸਟ, ਤੇ ਚੱਲਦੇ ਹਾਂ ਹੁਣ ਅੱਗੇ। ਹਾਂਜੀ, ਸੂਰਜ ਵੀ ਡੁੱਬਣ ਦੀ ਤਿਆਰੀ ਦੇ ਵਿੱਚ ਆ। ਟਾਈਮ ਹੋ ਗਿਆ ਪੰਜ ਵੱਜ ਕੇ ਚਾਲੀ ਮਿੰਟ। ਗੱਡੀ ਸਾਡੀ ਉਨੱਤੀ ਹਜ਼ਾਰ ਨੌ ਸੌ ਛਿਆਲੀ ਕਿਲੋਮੀਟਰ ਚੱਲ ਗਈ ਆ। ਅਜੇ ਵੀ ਪੰਜ ਘੰਟੇ ਦਾ ਰਸਤਾ ਦਿਖਾ ਰਿਹਾ, ਦੋ ਸੌ ਪੈਂਹਠ ਕਿਲੋਮੀਟਰ ਪਟਨਾ ਸਾਹਿਬ ਹੈ। ਤੇ ਐਕਸਪ੍ਰੈਸ ਵੇ ਦੇ ਉੱਤੇ ਕੋਈ ਟੈਨਸ਼ਨ ਨਹੀਂ ਆ, ਮਜ਼ੇ ਨਾਲ ਆਪਾਂ ਗੱਡੀ ਲਈ ਜਾ ਰਹੇ ਆ। ਅੱਗੇ ਆ ਗਿਆ ਆਜ਼ਮਗੜ੍ਹ ਵੀਹ ਕਿਲੋਮੀਟਰ, ਗਾਜ਼ੀਪੁਰ ਅੱਸੀ ਕਿਲੋਮੀਟਰ। ਇਸ ਸਾਈਡ ਜੇ ਵੇਖਿਆ ਜਾਵੇ ਤੇ ਕਣਕਾਂ ਵਗੈਰਾ ਪੱਕ ਗਈਆਂ ਨੇ। ਕਣਕਾਂ ਦੀ ਕਈ ਜਗ੍ਹਾ ਤੇ ਵਾਢੀ ਵੀ ਚੱਲੀ ਆ ਰਹੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਕਣਕਾਂ ਹਰੀਆਂ ਨੇ। ਪੰਜ ਘੰਟੇ ਗਿਆਰਾਂ ਮਿੰਟ, ਦੋ ਸੌ ਚੌਂਹਠ ਕਿਲੋਮੀਟਰ। ਸੂਰਜ ਮਹਾਰਾਜ ਜੀ ਛਿਪ ਚੱਲੇ ਨੇ ਤੇ ਵਿਊ ਘੈਂਟ ਆ ਰਿਹਾ ਸੂ ਸੂਰਜ ਮਹਾਰਾਜ ਜੀ ਦਾ। ਇੱਥੇ ਵੀ ਹਾਈਵੇ ਦੇ ਉੱਪਰ ਲਾਈਟਾਂ ਜਾਗੀਆਂ ਨੇ।
ਇਹ ਬੈਠੀ ਸਾਡੀ ਗੁਰਨਾਜ਼ਦੀਪ ਕੌਰ, ਇੱਕ ਸਕਿੰਟ ਵੀ ਇਹਦਾ ਮੂੰਹ ਬੰਦ ਨਹੀਂ ਹੋਇਆ। ਕਦੀ ਕੁਛ ਕਦੀ ਕੁਛ ਖਾਣ ਨੂੰ ਦੇ ਦਿਓ, ਆਹ ਖਾਣਾ ਉਹ ਖਾਣਾ। ਹੌਲੀ ਹੌਲੀ ਹਨੇਰਾ ਹੋ ਰਿਹਾ ਤੇ ਫਾਈਨਲੀ ਗੱਡੀ ਨੇ ਅੱਜ ਕਿਲੋਮੀਟਰ ਪੂਰੇ ਕਰ ਲਏ ਨੇ ਤੀਹ ਹਜ਼ਾਰ ਕਿਲੋਮੀਟਰ। ਪੰਜ ਸਾਲ ਤੇ ਤਿੰਨ ਮਹੀਨੇ ਹੋ ਗਏ ਨੇ ਗੱਡੀ ਲਈ ਨੂੰ। ਕਹਿ ਰਿਹਾ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ। ਚਲੋ ਜੀ, ਹੋ ਜਾ ਤੀਹ ਹਜ਼ਾਰ। ਲਓ ਜੀ, ਵਧਾਈ ਹੋਵੇ ਬਹੁਤ ਬਹੁਤ। ਗੱਡੀ ਨੇ ਪੰਜ ਸਾਲਾਂ 'ਚ ਕਰ ਲਏ ਨੇ ਤੀਹ ਹਜ਼ਾਰ ਕਿਲੋਮੀਟਰ ਤੇ ਟ੍ਰਿਪ ਹੋ ਗਿਆ
ਅੱਸੀ ਹਜ਼ਾਰ
ਪੰਦਰਾਂ ਸੌ ਕਿਲੋਮੀਟਰ ਦਾ ਅੱਜ ਕੰਪਲੀਟ, ਤੇ ਰਹਿ ਗਏ ਨੇ ਦੋ ਸੌ ਕਿਲੋਮੀਟਰ ਹੋਰ।
ਅੱਸੀ ਹਜ਼ਾਰ ਕਿਲੋਮੀਟਰ। ਪਚਾਸ ਕਿਲੋਮੀਟਰ।
ਸਬਸਕ੍ਰਾਈਬਰ ਤੇ ਪਤਾ ਕਦੋਂ ਹੋਣੇ ਕਿ ਨਹੀਂ।
ਬੰਦੇ ਮਿੰਟੋ ਮਿੰਟ ਹੀ ਮਰੇ ਥੋੜੀ ਨਾ ਉਹ।
ਹਾਂਜੀ ਦੋਸਤੋ, ਟਾਈਮ ਹੋ ਗਿਆ ਸੱਤ ਵੱਜ ਕੇ ਛਪੰਜਾ ਮਿੰਟ ਤੇ ਫਾਈਨਲੀ ਆਪਾਂ ਐਂਟਰ ਕਰ ਗਏ ਆ ਬਿਹਾਰ ਦੇ ਵਿੱਚ।
ਬੰਦੇ ਨਾ ਮਾਰਦੀ ਪਿੱਛੇ।
ਹਨੇਰਾ ਕਾਫੀ ਹੋ ਗਿਆ। ਇਹ ਆ ਗਈ ਆ ਗੰਗਾ ਨਦੀ। ਇਹ ਪੂਰਾ ਬ੍ਰਿਜ ਗੰਗਾ ਨਦੀ ਦੇ ਉੱਪਰ ਬਣਿਆ ਹੋਇਆ। ਬੈਕ ਸਾਈਡ ਤੇ ਇਹਦੇ ਯੂਪੀ ਸੀ ਤੇ ਹੁਣ ਬਿਹਾਰ ਹੈ। ਤੇ ਪਟਨਾ ਸਾਹਿਬ ਇੱਥੋਂ ਰਹਿ ਗਿਆ ਇੱਕ ਸੌ ਪੱਚੀ ਕਿਲੋਮੀਟਰ ਦੇ ਲਗਭਗ। ਪਹੁੰਚ ਗਏ ਗੁਰਦੁਆਰਾ ਤਖ਼ਤ ਸ਼੍ਰੀ ਪਟਨਾ ਸਾਹਿਬ। ਰਾਤ ਹਨੇਰਾ ਹੋ ਗਿਆ ਸੀ ਤੇ ਕੁਛ ਕਮਰੇ ਦੇ ਚੱਕਰ ਦੇ ਵਿੱਚ ਵਲੌਗ ਨਹੀਂ ਬਣਾਇਆ ਗਿਆ। ਹੁਣ ਕਰਦੇ ਹਾਂ ਵਲੌਗ ਦੀ ਐਂਡਿੰਗ। ਇਹ ਲੱਗੀ ਹੋਈ ਆਪਣੀ ਗੱਡੀ। ਰੂਮ ਰਾਤੀ ਮਿਲ ਗਿਆ ਸੀ, ਰਾਤ ਤਕਰੀਬਨ ਗਿਆਰਾਂ ਵਜੇ ਪਹੁੰਚੇ ਹਾਂ। ਤੇ ਆਸ ਕਰਦੇ ਹਾਂ ਦੋਸਤੋ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇਗਾ। ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵਲੌਗ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ।